ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ, ਤਿੰਨ ਬਾਈ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਆ ਬਾਈ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ? ਵਧੀਆ।
ਹਾਂ ਬਾਈ, ਬਹੁਤ ਵਧੀਆ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਬਹੁਤ ਵਧੀਆ ਭਰਾ ਮੇਰੇ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਅਰਸ਼ਦੀਪ ਆ, ਉਹ ਪਿੰਡ 'ਚ ਦੀਪਾ ਪੰਡਤ ਕਹਿੰਦੇ ਆ।
ਹੂੰ ਠੀਕ ਹੈ।
ਪਿੰਡ ਬਾਈ ਸੈਦੋ ਗਿਆ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਹੂੰ ਠੀਕ ਹੈ, ਨੇੜੇ ਪਿੰਡ ਬਾਈ?
ਨੇੜੇ ਵੀਰੇ ਭਾਗੀ ਕੇ ਰਹਿ ਗਏ, ਭਾਗੀ ਵਾਲੀ ਸੜਕ ਦੇ ਬਾਹਰ ਬਾਹਰ ਖੇਤਾਂ 'ਚ ਆਪਣਾ ਘਰ ਆ।
ਹੂੰ
ਮਧੇ ਰਹਿ ਗਿਆ, ਅਲਕ ਰਹਿ ਗਿਆ, ਆਦਮਪੁਰਾ ਰਹਿ ਗਿਆ।
ਮੋਬਾਈਲ ਨੰਬਰ ਬੋਲ।
ਅਠਾਸੀ ਚਾਰ ਛਿਹੱਤਰ ਸਤਾਰਾਂ ਛੇ ਚੁਹੱਤਰ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਡਾਕਟਰ ਵੀਰੇ ਦੂਜੇ ਸੂਏ ਸੂਈ ਆ।
ਠੀਕ ਆ।
ਇਹ ਬਾਈ ਰਾਤ ਬਾਰਾਂ ਕੁ ਵਜੇ ਸੂਈ ਆਗੀ ਤੇ ਪੰਜ ਕੁ ਵਜੇ ਇਹਦੀ ਜੇਰ ਪੈ ਗਈ ਆ।
ਠੀਕ ਆ। ਜੇਰ।
ਜੇਰਾਂ ਦੋਨਾਂ ਨੂੰ ਇਕੱਠੀਆਂ ਇਹ ਵੱਠਲ ਚ ਪਈਆਂ।
ਠੀਕ ਆ, ਦੋਨਾਂ ਦੀਆਂ ਨੇ।
ਫੁੱਲ ਗਰੰਟੀ ਹੋਊਗੀ ਵੱਛੀ ਦੀ।
ਠੀਕ ਆ।
ਠੀਕ ਆ।
ਹੂੰ
ਦਿੱਤਾ ਤਾਂ ਭਾਗਾਂ ਵਾਲੀ ਨੇ ਬੱਚਾ ਹੀ ਆ ਯਾਰ, ਬੱਚੀ ਦੇ ਦੀ ਤਾਂ ਗੱਲ ਹੋਰ ਹੀ ਬਣ ਜਾਣੀ ਸੀਗੀ।
ਹੂੰ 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 ਠੀਕ ਆ।
ਅੰਗ ਢੰਗ, ਚਵਾਈ ਚਬੂਈ ਫੁੱਲ ਗਰੰਟੀ ਆ ਵੱਛੀ ਦੀ।
ਠੀਕ ਆ।
ਦੁੱਧ ਪਲੂਣ ਦਾ ਤੇਈ ਕਿਲੋ ਦਾ ਰਿਕਾਰਡ ਆ, ਆਪਾਂ ਮਾਲਕਾਂ ਨਾਲ ਗੱਲ ਕਰਾਵਾਂਗੇ ਜਿਨ੍ਹਾਂ ਤੋਂ ਵੱਛੀ ਲਈ ਆ।
ਹੂੰ ਠੀਕ ਆ ਬਾਈ। ਠੀਕ ਆ।
ਜਰਸੀ ਦਾ ਤੇ ਐਰ ਸ਼ਹਿਰ ਦਾ ਮਿਕਸ ਆ ਬਾਈ ਵੱਛੀ।
ਹੂੰ ਮੈਕਸ ਹੈਗੀ ਹਨਾ।
ਹਾਂ, ਲੇਵਾ ਦੇਖ ਡਾਕਟਰ, ਚਾਰ ਚਾਰ ਉਂਗਲਾਂ ਅਗਲਾ ਕਹਿ ਦਿੰਦਾ ਗੇਟ ਗੇਟ ਮਗਰ ਆ ਬਾਈ, ਅਗਲਾ ਕਹਿ ਦਿੰਦਾ ਤੇ ਗੇਟ ਗੇਟ ਹੀ ਮੂਹਰੇ ਆ।
ਲੇਵਾ ਤਾਂ ਬਈ ਕਮਾਲ ਆ, ਬਹੁਤ ਸੋਹਣਾ ਆਰਡਰ ਲੈ। ਹੂੰ ਲੈ। ਹੂੰ ਸਹੀ ਗੱਲ ਆ।
ਤੇ ਚਵਾਈ ਚੂਈ ਭਾਗਾਂ ਵਾਲੀ ਨੂੰ ਪ੍ਰਮਾਤਮਾ ਉਮਰ ਲਾਵੇ, ਥੋੜੀ ਜੀ ਮੋਬਾਈਲ ਤੋਂ ਡਰਦੀ ਹੈਗੀ, ਹੋਰ ਕੋਈ ਪ੍ਰੋਬਲਮ ਨਹੀਂ।
ਹੂੰ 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 ਠੀਕ ਆ।
ਜਿਵੇਂ ਮਰਜੀ ਮੂੰਹ ਮਾਂ ਇੱਕ ਨੰਬਰ ਆ।
ਹੂੰ
ਦਿਖਾ ਦੇ ਸਾਰਾ ਕੁਝ ਟਕਾ ਕੇ ਵੱਛੀ ਨੂੰ, ਤੁਰਨੇ ਤੁਰਨ ਦੇ ਲੱਛ
ਹੂੰ ਫੇਸ ਬੜਾ ਪਿਆਰਾ, ਰੰਗ ਰੂਪ ਬਹੁਤ ਚੰਗਾ, ਯਾਤ ਬਰੀਡ ਬਹੁਤ ਚੰਗੀ ਆ। ਗਰਮੀ ਆ ਜਿਹੜੀ ਕਰਮ ਵਾਲੀ ਨੇ ਬਿਲਕੁਲ ਨਹੀਂ ਮੰਨਣੀ, ਤੇ ਫੈਂਡ ਆ ਜਿਹੜੀ ਬਹੁਤ ਚੰਗੀ ਆਊਗੀ। ਚਵਾਈ ਕਿਵੇਂ ਨਿਕਲੀ ਨੰਬਰ ਵਨ?
ਡਾਕਟਰ ਚਵਾਈ ਇੱਕ ਨੰਬਰ ਆ ਡਾਕਟਰ ਯਾਰ, ਇੰਨਾ ਸਵਾਦ ਆਉਂਦਾ ਨਾ ਚਵਾਈ ਦਾ ਤਾਂ ਬੰਦਾ ਪੈਸੇ ਲਾ ਕੇ ਬੰਦੇ ਦੀ ਰੂਹ ਖੁਸ਼ ਹੋਊਗੀ ਜੇ ਇੰਨੀ ਚੰਗੀ ਵੱਛੀ ਨੂੰ ਚਵਾਈ ਲੱਗੀ ਹੈ।
ਹੂੰ ਹੂੰ ਠੀਕ ਆ। ਹੂੰ ਤੋਰਾ ਤਾਰਾ ਬਹੁਤ ਚੰਗਾ।
ਠੀਕ ਆ, ਇਹ ਤਾਂ ਬੈੜ ਨੇ ਕੁੱਖ ਕੱਖ ਚੱਕਣੀ ਆ, ਐ ਪਈ ਆ ਸਟਰੇਟ ਸਾਰੀ ਇੱਕੋ ਜੀ ਪਈ ਆ।
ਹੂੰ ਸਹੀ ਗੱਲ ਆ ਬਈ, ਸਹੀ ਗੱਲ ਆ। ਹੂੰ
ਰੰਗ ਢੰਗ ਲੱਛਣ ਬਹੁਤ ਚੰਗੇ ਆ ਵੱਛੀ ਦੇ। ਵੇਖ ਮੂੰਹ ਮਾਂ ਦਿਖਾ ਦੇ, ਨੁਗਰੀ ਘੋੜੀ ਵਰਗੀ ਆ।
ਹੂੰ ਠੀਕ। ਫੇਸ ਦੇਖੋ, ਫੇਸ ਬੜਾ ਪਿਆਰਾ ਬਈ।
ਮੈਂ ਕਹਿੰਦਾ ਕਿਆ ਬਾਤ ਆ।
ਸਹੀ ਗੱਲ ਆ। ਪਿੰਡ ਪੁੰਡ ਬਹੁਤ ਚੰਗਾ, ਥਣ ਗੁਲਾਬੀ।
ਠੀਕ ਆ ਨਾ ਗੱਲ, ਬਹੁਤ ਚੰਗੀ ਆ ਬਾਈ, ਜਿੰਨੀ ਵੀ ਦਿਖਾ ਦੇ ਅੜੀ ਤੋਰ।
ਹੂੰ ਗੁਲਾਬੀ ਥਣ, ਕੱਲਾ ਕੱਲਾ ਥਣ, ਬਾਕੀ ਤੋਰਾ ਤਾਰਾ ਚੈੱਕ ਕਰੋ ਬਾਹਰ।
ਹੂੰ ਚਵਾਈ ਚੂਈ ਤਾਂ ਯਾਰ ਕਿਆ ਬਾਤ, ਬੰਦਾ ਮੰਨੂਗਾ, ਪੰਡਾ ਹੀ ਲਾ ਦੇਗਾ, ਯਕੀਨ ਮੰਨੀ।
ਹੂੰ ਹੂੰ
ਜਦੋਂ ਬੈੜ ਸੂਈ ਆ ਉਦੋਂ ਸਾਨੂੰ ਬੱਚਾ ਲਾਉਣਾ ਪਿਆ, ਬੈੜ ਕਿਰਨ ਵਾਲੀ ਲੱਗ ਗਈ ਸੀਗੀ।
ਅੱਛਾ।
ਠੀਕ ਹੈ ਨਾ, ਬੱਚਾ ਲਾ ਕੇ ਤੜਕੇ ਮੜ ਕੇ ਫੇਰ ਬੱਚਾ ਲਾਇਆ, ਚਾਰ ਪੰਜ ਕਿਲੋ ਬੋਲਾ ਚੋਇਆ, ਬਾਲਟੀ 'ਚ ਪਿਆ ਹੋਊ, ਆਪਾਂ ਦਿਖਾ ਵੀ ਦੇਵਾਂਗੇ।
ਹੂੰ ਠੀਕ ਆ।
ਠੀਕ ਹੈ ਨਾ ਗੱਲ, ਇਹੋ ਜੀ ਬੈੜ ਨੂੰ ਚੋਣ ਨੂੰ ਤਾਂ ਭਾਵੇਂ ਬਾਰਾਂ ਪੰਦਰਾਂ ਕਿਲੋ ਬੋਲਾ ਕੱਢ ਲਾ, ਚਾਰ ਪੰਜ ਕਿਲੋ ਬੋਲੇ ਨਾਲ ਬੈੜ ਵੇਖ ਕਿੰਨਾ ਹਾਈ ਆਰਡਰ ਲਈ ਫਿਰਦੀ ਹੈ, ਫਸੀ ਪਈ ਆ ਬੈੜ ਯਾਰ।
ਹੂੰ ਸਹੀ ਗੱਲ। ਕਿੰਨਾ ਆਰਡਰ ਲਈ ਫਿਰਦੀ ਆ, ਸਹੀ ਗੱਲ ਆ।
ਤੇ ਲੇਵਾ ਦੇਖ ਤੂੰ, ਮੈਂ ਕਹਿੰਦਾ ਯਾਰ ਗੇਠੀ ਮੂਹਰੇ ਹੋਊ, ਗੇਠੀ ਮਗਰ ਹੋਊਗੀ।
ਬੌਲਾ ਕੱਢ ਵੀ ਲਿਆ ਬਾਈ ਕਹਿੰਦਾ, ਫੇਰ ਵੀ ਆਰਡਰ ਦੀ ਕੁਆਲਿਟੀ ਦੇਖੋ। ਹੂੰ ਹੂੰ
ਠੀਕ ਆ, ਜਿਵੇਂ ਮਰਜ਼ੀ ਧਾਰਾਂ ਧੂਰਾਂ ਮਾਰੀ ਜਾ, ਪ੍ਰਮਾਤਮਾ ਸੁੱਖ ਰੱਖੇ।
ਹੂੰ ਹੂੰ
ਜਿਹਦੇ ਘਰੇ ਆਪਣੀ ਗਾਹਕ ਬਣੂਗਾ ਗਾਹ ਨੂੰ ਬਾਈ, ਆਪਦੇ ਰਿਸ਼ਤੇਦਾਰਾਂ 'ਚ ਵੀ ਗਾਈਆਂ ਦਵਾ ਕੇ ਲੈ ਕੇ ਜਾਊਗਾ ਬੰਦਾ ਜਦੋਂ ਬੈਠ ਬਾਈ ਕਿਸੇ ਦੇ ਘਰੇ ਜਾ ਵੜੀ।
ਠੀਕ ਆ। ਹੂੰ ਚਵਾਈ ਦੇਖੋ ਬਈ, ਚਵਾਈ ਬੜੀ ਨੰਬਰ ਵਨ ਆ, ਨਾੜਾ ਨੂੜਾ ਲੇਵੇ ਤੇ ਐ ਚਮਕਦੀਆਂ।
ਚੋਣ ਦੇਖ ਡਾਕਟਰ ਯਾਰ, ਯਾਦ ਕਰੂ ਬਾਈ ਯਾਦ ਬੰਦਾ।
ਲੈ ਚਵਾਈ ਦੇਖੋ, ਕਿਆ ਬਾਤ ਆ।
ਦੇਖ ਵਰਦੀ, ਮੈਂ ਕਹਣਾ ਪੂਰ ਸ਼ਰਲਾ ਛਿੱਟਾ ਗੰਢ ਮਰੋੜੀ ਹੋਵੇ, ਬੰਦਾ ਆਪਾਂ ਨੂੰ ਆ ਕੇ ਆਪਦਾ ਕਿਰਾਇਆ ਲੈ ਜੇ, ਭਾਂ ਦੀ ਯਾਰ ਅੰਮ੍ਰਿਤਸਰੋਂ ਵੀ ਆਊ, ਉੱਥੋਂ ਦਾ ਵੀ ਕਿਰਾਇਆ ਦੇ ਦਾਂਗੇ।
ਹੂੰ ਹੂੰ ਠੀਕ ਆ।
ਠੀਕ ਆ ਨਾ ਗਾ?
ਹੂੰ
ਤਾਰੀਫ ਉਹਦੀ ਕੀਤੀ ਜਾਂਦੀ ਹੈ ਜਿਹਦੇ ਚ ਕੋਈ ਗੁਣ ਹੁੰਦਾ। ਥਣ ਦਿਖਾ ਬੈਠਦਾ, ਵੇਖ, ਮੈਂ ਕਹਿੰਦਾ ਪੂਰਾ ਮੁੱਠੀ ਵਾਲਾ ਥਾਣਾ ਬੈਠਦਾ, ਵੇਖ ਚਵਾਈ।
ਥਣ ਦੇਖੋ, ਮੁੱਠੀ ਵਾਲਾ ਥਣ। ਹੂੰ ਲੈ ਚਵਾਈ ਦੇਖ, ਕਿਆ
ਪੈਟਰੋਲ ਪੰਪ ਆ ਜਿਹੀ ਦਾ ਟੂਟੀ ਛੱਡਤੀ ਬਾਈ, ਉਹ ਵੀ ਨਹੀਂ ਇੰਨੀ ਛੇਤੀ ਬਾਲਟੀ ਭਰਦੀ ਜਿੰਨੀ ਛੇਤੀ ਇਹ ਵੇਖ ਵੇਖ ਚੋਣ ਲੱਗਿਆ ਬੈਠ ਨੂੰ।
ਹੂੰ ਸਹੀ ਹੈ। ਹੂੰ ਸਹੀ ਗੱਲ ਆ। ਚਵਾਈ ਦੇਖੋ ਤੁਸੀਂ ਬਈ, ਕਿਆ ਬਾਤ।
ਹੂੰ ਮੈਂ ਕਹਿੰਦਾ ਇੱਕ ਨੰਬਰ ਆ, ਬੰਦਾ ਯਾਦ ਹੀ ਕਰੂਗਾ। ਦਿਖਾ ਦੇ, ਨਿਆਣਾ ਪਾਉਣਾ ਪਾਲੇ, ਨਹੀਂ ਪਾਉਣਾ ਨਾ ਪਾਵੇ।
ਹੂੰ ਸਹੀ ਹੈ।
ਅਸੀਂ ਤਾਂ ਨਿਆਣਾ ਤਾਂ ਨਹੀਂ ਪਾਉਂਦੇ ਬਾਈ, ਨਿਆਣਾ ਤਾਂ ਉਹਦੇ ਪਾਇਆ ਜਾਂਦਾ ਜਿਹੜੀ ਪਸ਼ੂ ਮਾੜਾ ਮੋਟਾ ਕਰੇ।
ਹੂੰ
ਲੈ ਕਿਆ ਬਾਤ ਆ ਯਾਰ, ਇਹ ਜੇ ਜਾਨਵਰ ਕਿਤੇ ਘਰ ਘਰ ਜੰਮਣੇ ਆ ਯਾਰ।
ਹੂੰ ਹੂੰ ਸਹੀ ਗੱਲ ਆ ਬਈ।
ਲੈ ਚੋਣ ਦੇਖ ਬੈਠ ਨੂੰ ਲੱਗਿਆ।
ਲੈ ਲੈ ਚਵਾਈ ਤਾਂ ਬਾਈ ਕਹਿੰਦਾ ਜੀ ਕਰਦਾ ਧਾਰਾਂ ਹੀ ਮਾਰੀ ਚੱਲੀਏ, ਚੋਈ ਜਾਈਏ।
ਲੈ ਮੈਂ ਕਹਿੰਦਾ ਜੀ ਕਰਦਾ ਯਾਰ ਚੋਈ ਅੱਗੇ ਯਾਰ, ਇੰਨੀ ਚੰਗੀ ਲੱਛਣਾ ਬੈਠਦੀ।
ਹੂੰ ਸਹੀ ਗੱਲ ਆ।
ਠੀਕ ਆ, ਯਾਦ ਕਰੂਗਾ ਜਿਹਦੇ ਘਰੇ ਜਾਵੜੀ ਭਾਗਾਂ ਵਾਲੀ।
ਹੂੰ ਸਹੀ ਗੱਲ ਆ ਬਾਈ, ਪੰਡਾ ਬੰਨੀ ਬੈਠੀ ਆ।
ਕਿਆ ਬਾਤ ਆ ਯਾਰ, ਚੋਣ ਚਾਣ ਇੱਕ ਨੰਬਰ, ਬੁੜੀ ਚੋਈ ਜਾਵੇ, ਕੁੜੀ ਚੋਈ ਜਾਵੇ, ਕਿਆ ਬਾਤ ਹੈ।
ਮੁੱਲ ਬਾਈ?
ਮੁੱਲ ਡਾਕਟਰ ਆ, ਜੇ ਤਾਂ ਵੱਛੀ ਦੇ ਦਿੰਦੀ ਤਾਂ ਮੁੱਲ ਪਚਾਸੀ ਹਜ਼ਾਰ ਦੇ ਥਾਂ ਲਾਉਣੇ ਸੀਗੇ।
ਹੂੰ ਹੂੰ
ਠੀਕ ਆ, ਚਲੋ ਕੋਈ ਗੱਲ ਨਹੀਂ, ਜਿਹੜਾ ਕੋਈ ਪ੍ਰਮਾਤਮਾ ਨੇ ਸਾਜਿਆ ਉਹੀ ਕੁਛ ਹੋਣਾ।
ਹੂੰ ਹੂੰ ਠੀਕ ਆ,
ਠੀਕ ਆ ਨਾ ਗੱਲ? ਮੁੱਲ ਜਿਹੜਾ ਮਰਜ਼ੀ ਕਰਾ ਲਾ, ਪਰ ਪਝੱਤਰ ਚੋਂ ਛੋੜ ਹੀ ਹੋਣੀ ਆ।
ਠੀਕ ਆ।
ਠੀਕ ਆ ਨਾ ਗੱਲ? ਬਾਹਲੀ ਲੰਮੀ ਚੌੜੀ ਗੇਮ ਨਹੀਂ ਹੋਣੀਗੀ।
ਪਝੱਤਰ ਹਜ਼ਾਰ ਤੋਂ ਛੋਟ ਕਰ ਦੇ। ਠੀਕ ਆ।
ਹਾਂ, ਫੋਨ ਆਪਾਂ ਨੂੰ ਉਹ ਲਾਇਓ ਜਿਹਨੇ ਵੱਛੀ ਲੈਣੀ ਹੈਗੀ, ਪਚਵੰਜਾ ਸੱਠ ਪੈਂਹਠ ਵਾਲਾ ਆਪਾਂ ਨੂੰ ਫੋਨ ਨਾ ਲਾਵੇ ਬਾਈ।
ਹੂੰ ਹੂੰ ਬਹੁਤ ਠੀਕ ਆ ਬਾਈ, ਪਝੱਤਰ ਹਜ਼ਾਰ ਰੁਪਏ ਮੁੱਲ।
ਠੀਕ ਆ ਨਾ ਗੱਲ? ਪਝੱਤਰ ਹਜ਼ਾਰ ਚੋਂ ਵੱਛੀ ਦੇ ਛੋੜ ਹੀ ਕਰਾਂਗੇ।
ਬਹੁਤ ਠੀਕ, ਅੰਤ ਮੁੱਕੇ ਪਿਆ ਹੈ।
ਠੰਡੀ ਸੀਲ ਦੇ ਅੰਤ ਮੁੱਕੇ ਪਏ ਲੈ, ਕੋਈ ਚੱਕਰ ਹੀ ਨਹੀਂ ਲੈ
ਠੀਕ ਆ ਬਾਈ, ਠੀਕ ਆ। ਅੱਗੇ ਭਰਾ ਦੋ ਨੰਬਰ, ਕਿਹੜਾ ਸੂਆ ਸੂਈ ਹੈ?
ਬਾਈ। ਇਹ ਇਹ ਮਤਲਬ ਮਤਲਬ ਬਾਰਾਂ ਵਜੇ ਸੂਈ ਸੀ ਇਹ, ਕੱਲ ਸ਼ਾਮੀ ਸੂਈ ਹੈਗੀ ਯਾਰ, ਮਤਲਬ ਨੌ ਵਜੇ ਬੈਠ ਰਾਤ ਨੂੰ ਸੂਪੀ ਸੀਗੀ ਇਹ।
ਹੂੰ ਠੀਕ ਆ, ਠੀਕ ਆ, ਠੀਕ ਆ।
ਇਹਦੀ ਵੀ ਜੇਰ ਜੂਰ ਦੀ ਵਿੱਚ ਹੀ ਪਈ ਹੈ ਬੱਠਲ ਦੇ, ਦੋਨਾਂ ਦੀ ਇਕੱਠੀ ਹੈਗੀ ਇਹ।
ਦੋ ਦੋਨਾਂ ਦੀ ਇੱਕ ਥਾਂ ਹੀ ਪਈ।
ਵੀਡੀਓ ਬਣੀ ਵੀ ਹੈ ਦੋਨਾਂ ਦੀ ਯਾਰ, ਕੋਈ ਕੋਈ ਚੱਕਰ ਨਹੀਂ।
ਹੂੰ ਠੀਕ ਆ।
ਬੱਚਾ ਹੀ ਬਾਈ ਇਹਦੇ ਮਗਰ ਆ ਯਾਰ। ਠੀਕ ਹੈ ਨਾ ਗੱਲ?
ਹੂੰ
ਮੂੰਹ ਮਾ ਬਹੁਤ ਚੰਗਾ ਵੱਛੀ ਦਾ, ਜਿਵੇਂ ਵੀ ਦਿਖਾ ਦੇ।
ਦਿਖਾਵਾਂਗੇ ਜ਼ਰੂਰ ਬਾਈ।
ਹਾਂ, ਇੱਕ ਨੰਬਰ ਆ ਵੱਛੀ ਦਾ, ਫੇਸ ਦਿਖਾ ਵੱਛੀ ਦਾ,
ਕੱਦ ਕੱਦ ਬੈਠ ਬਹੁਤ, ਫੇਸ ਦਿਖਾਉਣਾ। ਲਿਆਓ ਉਰੇ ਨੂੰ ਮੋੜ ਲਿਆਓ।
ਕਿਆ ਬਾਤ ਆ ਬਾਈ। ਏ ਬੀ ਐਸ ਸੀਮਨ ਦੀ ਆਪ ਆ।
ਹੂੰ ਓਕੇ।
ਠੀਕ ਆ, ਫਾਰਮ ਦੀ ਵੱਛੀ ਆ।
ਹੂੰ ਫੇਸ ਦੇਖੋ, ਫੇਸ ਬੜਾ ਪਿਆਰਾ।
ਮੈਂ ਕਹਿੰਦਾ ਇੱਕ ਨੰਬਰ ਆ ਯਾਰ, ਯਾਦ ਕਰੂਗਾ ਜਿਹਦੇ ਘਰੇ ਜਾਵੜੀ।
ਹੂੰ
ਹੁਣ ਤੈਨੂੰ ਕਾਹਲੀ ਸੀ ਗੱਲ ਕਰ, ਇਹ ਬੈਠ ਦੀ ਚਮਕ ਚੁਮਕ ਬੜੀ ਬਣਨੀ ਸੀਗੀ।
ਹੂੰ ਸਹੀ ਗੱਲ ਆ।
ਮਗਰਲੇ ਪੈਰ ਦਾ ਕੱਲਾ ਨੌ ਬਣਦਾ ਬੈਠ ਦਾ, ਹੋਰ ਇੱਕ ਸੌ ਦੇ ਨੋਟ ਦਾ ਓਲਾ ਨਹੀਂ ਵੱਛੀ ਦੇ ਵਿੱਚ।
ਹੂੰ ਠੀਕ ਆ।
ਠੀਕ ਆ ਨਾ ਗੱਲ? ਐ ਲੇਵਾ ਲੂਵਾ ਪੋਲਾ ਲੋਲਾ ਪਿਆ, ਅੱਠ ਸੱਤ ਕਿਲੋ ਬੋਲਾ ਕੱਢ ਚੋ।
ਹੂੰ ਹੂੰ ਕੱਦ ਬੈੱਡ ਚੰਗਾ, ਯਾਤ ਬਰੀਡ ਫੁੱਲ ਚੰਗੀ ਆ। ਕਿੰਨਾ ਕੁ ਬੋਲਾ ਕੱਢੇ ਦੀ ਪਿਆ?
ਡਾਕਟਰ ਛੇ ਸੱਤ ਕਿਲੋ ਬੈੜ ਦਾ ਬੋਲਾ ਕੱਢਿਆ, ਮਗਰ ਵੱਛੀ ਆ।
ਹੂੰ ਹੂੰ ਠੀਕ ਆ।
ਚੋਣ ਚਾਣ ਯਾਰ ਇੱਕ ਨੰਬਰ ਆ। ਬੰਦਾ ਜੋੜਾ ਲੈ ਜੇ ਯਾਰ, ਨਾ ਡਰਮ ਦੁੱਧ ਦਾ ਹੱਥ ਨੂੰ ਬਹਿਣਾ ਪਾਉਣ ਤਾਂ ਆਪਾਂ ਨੂੰ ਜਦੋਂ ਮਰਜ਼ੀ ਕਾਲ ਕਰ ਲਈ, ਗਰੰਟੀ ਹੋਊਗੀ।
ਹੂੰ ਠੀਕ ਆ।
ਚੋਣ ਚਵਾ ਬੈਠਦਾ ਵੇਖ ਕਿੰਨਾ ਚੰਗਾ ਲੱਗਿਆ।
ਹੂੰ ਲੈ ਜਿਵੇਂ ਮਰਜੀ ਵਿਹੜੇ ਦੇ ਵਿਚਾਲੇ ਖੜਾ ਲਈ ਬਾਈ ਨੇ, ਜਿਵੇਂ ਮਰਜੀ ਲੈ ਰੱਸਾ ਵੀ ਛੱਡ ਦੇ ਬਾਈ।
ਮੈਂ ਕਹਿੰਦਾ ਕਿਆ ਬਾਤ ਆ, ਮੁੰਡੇ ਨੂੰ ਕਹਦੇ ਵੀ ਭਲਾ ਰੱਸਾ ਵੀ ਛੱਡ ਦੇ, ਕੋਈ ਚੱਕਰ ਨਹੀਂ ਯਾਰ।
ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ, ਇਹ ਤਾਂ ਕਰਮ ਵਾਲੀ ਕਹਿੰਦੀ ਕੁਛ ਨਹੀਂ।
ਚੋਣ ਬੜਾ ਚੰਗਾ, ਚੋਣ ਵੇਖ ਲੱਗਿਆ ਬੈਠ ਨੂੰ।
ਲੈ ਚਵਾਈ ਦੇਖੋ ਤੁਸੀਂ ਬਾਈ, ਚਵਾਈ ਕਿਆ ਬਾਤ ਆ।
ਲੈ ਚੋਣ ਤਾਂ ਯਾਰ ਬਾਈ ਇੱਕ ਨੰਬਰ, ਆਪਾਂ ਪਸ਼ੂ ਥਣ ਦਾ ਮਾੜਾ ਨਹੀਂ ਲੈਂਦੇ।
ਹੂੰ ਹੂੰ
ਠੀਕ ਹੈ ਨਾ ਗੱਲ? ਚੋਣ ਚਾਣ ਇੱਕ ਨੰਬਰ ਹੋਊਗਾ ਦੋਨਾਂ ਦਾ।
ਠੀਕ ਆ।
ਲੋਲੀ ਪੋਲੀ ਲੇਵੇ ਲੂਵੇ ਵਾਲੇ ਤਾਂ ਬਾਹਲੇ ਚੰਗੇ ਲੱਛਣ ਆ ਵੱਛੀ ਦੇ, ਫੇਸ ਫੂਸ ਇੱਕ ਨੰਬਰ ਆ।
ਹੂੰ ਠੀਕ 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 ਠੀਕ। ਹੂੰ ਹੂੰ
ਠੀਕ ਹੈ ਨਾ ਗੱਲ?
ਜੇ ਕਿਤੇ ਵੱਛੀ ਬੁੱਛੀ ਦੇ ਦਿੰਦੀ ਤਾਂ ਰਿਕਾਰਡ ਹੀ ਟੁੱਟ ਜਾਣੇ ਸੀ।
ਬੱਚਾ ਦੇ ਮਗਰ ਬੱਚਾ।
ਬੱਚਾ ਹੀ ਇਹਦੇ ਮਗਰ ਆ ਵੀਰੇ ਯਾਰ, ਆਪਣੇ ਕੋਲ ਤਾਂ ਟਾਮੂ ਹੀ ਵੱਛੀ ਦਿੰਦੀ ਆ, ਠੀਕ ਆ, ਨਹੀਂ ਬੱਚਿਆਂ ਵਾਲੀਆਂ ਹੀ ਹੁੰਦਾ ਸੁੱਖ ਨਾਲ।
ਠੀਕ ਠੀਕ ਠੀਕ। ਹੂੰ ਠੀਕ ਆ।
ਕੱਦ ਬੈੱਡ ਬੈੱਡ ਦਾ ਬਹੁਤ ਚੰਗਾ ਗਾ, ਠੀਕ ਆ,
ਕੱਦ ਬੈੱਡ, ਰੰਗ ਰੂਪ, ਆਰਡਰ ਬਾਈ। ਤੇ ਥਣ ਦੇਖੋ, ਥਣ ਬਹੁਤ ਚੰਗਾ, ਚਵਾਈ ਵੀ ਬਹੁਤ ਚੰਗੀ।
ਇੱਕ ਨੰਬਰ ਆ ਯਾਰ। ਮੈਂ ਕਹਿੰਦਾ ਹਜੇ ਆਹ ਵੇਖ ਲਾ ਵੀ ਇੰਨਾ ਆਰਡਰ ਚੋਕ ਚੋਣ ਸਾਰ ਪੋਲਾ ਹੋ ਗਿਆ, ਇੰਨੀ ਬੈੱਡ ਨੇ ਹੋਰ ਬਣਨਾ ਬਾਈ।
ਹੂੰ ਹੂੰ ਇੰਨੀ ਹੋਰ ਬਣ ਲੈਣਾ।
ਹਾਂ, ਦੁੱਧ ਬਾਈ ਪੱਚੀ ਕਿਲੋ ਦੁੱਧ ਦਿੱਤਾ ਵੱਛੀ ਦਾ, ਠੀਕ ਆ।
ਹੂੰ ਲੈ ਫੇਰ ਧਾਰਾ ਮਾਰਦੇ ਬਾਈ, ਕਹਿੰਦਾ ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ।
ਚੋਣ ਜਾਣ ਹੁਣ ਫਿਰ ਭਲਾ ਦੀ ਫਿਰ ਮਾਰੀ ਚੱਲ ਧਾਰਾਂ, ਮੈਂ ਕਹਿੰਦਾ ਭਲਾ ਦੀ ਮਗਰ ਦੀ ਬਹਿ ਕੇ ਮਾਰੀ ਚੱਲ ਯਾਰ, ਕੋਈ ਚੱਕਰ ਨਾ ਹੋਊਗਾ।
ਹੂੰ ਲੈ ਚਵਾਈ ਦੇਖ ਲੈ ਬਾਈ, ਕਿਆ ਬਾਤ ਆ।
ਚੋਣ ਦੀ ਮਾੜੀ ਨਹੀਂ ਲੈਂਦੇ ਅਸੀਂ। ਹਾਂ, ਇੱਕ ਨੰਬਰ ਵੱਛੀ ਦਾ ਫੇਸ ਫੂਸ ਮੋਹ ਬਹੁਤ ਸੋਹਣਾ ਹੈ।
ਹੂੰ ਨਾੜਾ ਨੂੜਾ ਫੁੱਲ ਚੰਗੀਆਂ ਨੇ ਬਾਈ।
ਮੈਂ ਕਹਿੰਦਾ ਕਢਾਈ ਕਰੀ ਪਈ ਆ ਬਾਈ ਯਾਰ, ਐ ਤਾਂ ਬੈੜਾਂ ਨੇ ਜਾਪਾ ਜੁਪਾ ਚੱਕਣਾ, ਅਗਲੇ ਨੂੰ ਪਤਾ ਹੀ ਹੁੰਦਾ ਵੀ ਤਾਜੀ ਆ ਵੱਛੀ, ਠੀਕ ਆ ਨਾ ਗੱਲ।
ਹੂੰ ਸਹੀ ਗੱਲ ਆ।
ਕਿਆ ਬਾਤ,
ਫੇਸ ਦੇਖ ਲੈ, ਫੇਸ ਬੜਾ ਪਿਆਰਾ ਹਨਾ ਭਰਾ। ਹੂੰ
ਚਾਰ ਚਾਰ ਉਂਗਲਾਂ ਕੰਨ ਆ ਬੈੜ ਦੇ ਬਾਈ, ਠੀਕ ਆ ਨਾ ਗੱਲ।
ਸਹੀ ਗੱਲ ਆ।
ਜਿਹਨੂੰ ਪਰਖ ਹੋਊਗੀ ਉਹੀ ਬੰਦਾ ਲਾਊਗਾ ਚਾਰ ਚਾਰ ਰੁਪਈਏ, ਠੀਕ ਆ ਨਾ ਗੱਲ।
ਹੂੰ ਸਹੀ ਗੱਲ ਆ।
ਬਾਕੀ ਲੋਕ ਗਧੇ ਘੋੜੇ ਦਾ ਮੁੱਲ ਇੱਕ ਹੀ ਪਾਉਂਦੇ ਹੈਗੇ।
ਹੂੰ ਤੇ
ਕਿਆ ਬਾਤ ਹੋਊ। ਮਗਰ ਬੱਚਾ ਵੀਰੇ ਨਾਲ ਕਾ ਗਿੱਲਾ ਨਾਲ ਆ, ਜੇਰ ਜੂਰ ਦੀ ਕੰਪਲੀਟ ਆ।
ਠੀਕ ਆ। ਮੁੱਲ ਭਰਾ ਦਾ?
ਮੁੱਲ ਡਾਕਟਰ ਕਰਨ ਨੂੰ ਤਾਂ ਲੱਖ ਕਰਾ ਲਾ, ਪਚਾਨਵੇਂ ਕਰਾ ਲਾ, ਬਿਆਸੀ ਹਜ਼ਾਰ ਚੋਂ ਛੋੜ ਹੋਣੀ ਆ ਬਾਈ, ਠੀਕ ਆ।
ਹੂੰ ਠੀਕ ਆ।
ਜੇ ਬੰਦਾ ਕੋਈ ਜੋੜਾ ਲੈਂਦਾ ਇੱਕ ਲੱਖ ਪਚਵੰਜਾ ਹਜ਼ਾਰ ਦਾ ਜੋੜਾ ਦੇਵਾਂਗੇ।
ਹੂੰ ਹੂੰ ਠੀਕ ਹੈ, ਇੱਕ ਲੱਖ ਪਚਵੰਜਾ ਹਜ਼ਾਰ।
ਹਾਂ ਹਾਂ, ਬਸ ਇਹਦੇ ਵਿੱਚੋਂ ਮਾਨ ਹੋਊਗੀ, ਬਾਹਲੀ ਬੜੀ ਲੰਮੀ ਚੌੜੀ ਗੇਮ ਨਹੀਂ ਹੋਣੀ ਯਾਰ, ਠੀਕ।
ਠੀਕ ਆ। ਹੂੰ ਬਹੁਤ ਠੀਕ ਆ ਭਰਾ,
ਹਾਂ, ਕੱਦ ਕੁੱਦ ਬਹਿੜਾ ਦਾ ਇੱਕੋ ਜਿਹੀ ਦੋਨਾਂ ਦਾ।
ਸਹੀ ਗੱਲ ਆ।
ਹਾਂ
ਅੱਗੇ ਵੀਰੇ ਤਿੰਨ ਨੰਬਰ, ਕਿਹੜਾ ਸੂਆ ਸੂਈ ਹੈ?
ਬਾਈ, ਇਹ ਤੀਜੇ ਸੂਏ ਸੂਈ ਆ, ਇਹਨੂੰ ਸੂਈ ਨੂੰ ਬਾਈ ਹੋ ਗਏ ਹੋਣਗੇ ਅੱਠ ਦਸ ਦਿਨ।
ਕਦੋਂ ਸੂਈ ਹੈ? ਠੀਕ ਆ।
ਮਗਰਲੀ ਵੈੜ ਦੇ ਵਿੱਚ ਵੀਡੀਓ ਦੇ ਵਿੱਚ ਇਹ ਵੈੜ ਸੀਗੀ, ਠੀਕ ਆ ਨਾ ਗੱਲ।
ਹੂੰ ਹੂੰ ਹੂੰ
ਐਰ ਸ਼ਹਿਰ ਦੀ ਵੱਛੀ ਆ, ਜੇਰ ਜੂਰ ਦੀ ਕੰਪਲੀਟ ਆ।
ਠੀਕ ਆ।
ਬੰਦਿਆਂ ਨਾਲ ਸੌਦਾ ਹੋਵੇ, ਚਾਰਾਂ ਵੇ ਵੈੜਾਂ ਦੀ ਵੀਡੀਓ ਪਾਈ ਸੀ ਬਾਈ।
ਹੂੰ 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 ਹੂੰ
ਇਹ ਗਾਂ ਮੰਨ ਕੇ ਚੱਲ ਅਗਲਿਆਂ ਨੇ ਕੀਤਾ ਸਾਈ ਪਾ ਕੇ, ਉਦੋਂ ਬਾਅਦ ਭਰਾਵਾ ਬੰਦੇ ਲੈਣ ਨਹੀਂ ਆਏ, ਹਜ਼ਾਰ ਦੋ ਹਜ਼ਾਰ ਸਾਈ ਨਹੀਂ ਪੈਣੀ, ਪੰਜ ਹਜ਼ਾਰ ਤੋਂ ਘੱਟ ਬੰਦਾ ਸਾਨੂੰ ਸਾਈ ਨਾ ਪਾਵੇ।
ਹੂੰ ਠੀਕ ਹੈ।
ਗੂਗਲ ਪੇ, ਫੋਨ ਪੇ, ਏਟੀਐਮ ਸਭ ਕੁਝ ਏ ਟੂ ਜ਼ੈਡ ਆਪਣਾ ਆਹ ਨੰਬਰ ਤੇ ਚੱਲਦਾ। ਜਦੋਂ ਨੰਬਰ ਬੰਦਾ ਭਰੂਗਾ ਅਰਸ਼ਦੀਪ ਨਾਂ ਦੇ, ਆਪੇ ਬੰਦਾ ਉਹ ਹੋ ਜਾਊਗਾ।
ਹੂੰ ਠੀਕ ਆ, ਖੋਲ ਦੇ।
ਹਾਂਜੀ ਠੀਕ ਆ। ਦੁੱਧ ਹੁਣ ਇਹਦੇ ਥੱਲੇ ਚੋਣ ਵਾਲਾ ਚੌਦਾਂ ਪੰਦਰਾਂ ਕਿਲੋ ਹੋਊਗਾ, ਬੰਦਾ ਡੰਗ ਤੋਂ ਅਲੱਗ ਟਾਈਮ ਤੋਂ ਟਾਈਮ ਚੋਲੇ, ਚਵਾਈ ਚੂਈ ਇਹਦੀ ਵੀ ਇੱਕ ਨੰਬਰ ਆ।
ਹੂੰ ਹੂੰ ਠੀਕ ਆ।
ਹੁਣ ਦੁੱਧ ਤੇ ਬੈੜ ਆਈ ਵੀ ਪੰਦਰਾਂ ਕਿਲੋ ਦੁੱਧ ਹੋਊਗਾ, ਹੁਣ ਚੋਈ ਵੀ ਆ ਬਾਈ ਬੈੜ, ਤਾਂ ਵੀ ਬੈੜ ਖਿੜੀ ਫਿਰਦੀ ਆ, ਹਜੇ ਟਾਈਮ ਵੀ ਕੋਈ ਬਾਹਲਾ ਨਹੀਂ ਹੋਇਆ ਬੈੜ ਨੂੰ, ਹੁਣ ਵੀ ਬੈੜ ਖਿੜੀ ਫਿਰਦੀ ਆ।
ਠੀਕ ਆ। ਠੀਕ ਆ। ਹਾਂ, ਚਵਾਈ ਬਾਈ ਕਹਿੰਦਾ ਆਪਾਂ ਕਰ ਲਈ।
ਚਾਰੂ ਚੂਰੂ ਡਾਕਟਰ ਬਹੁਤ ਆ।
ਤੇ ਟਾਈਮ ਆ ਜਿਹੜਾ ਨੌ ਕੁ ਵਜੇ ਦਾ ਬਈ, ਉਸ ਹਿਸਾਬ ਨਾਲ ਜੱਜਮੈਂਟ ਕਰਿਓ।
ਹਾਂ, ਥੋੜੀ ਜਿਹੀ ਕੈਮਰੇ ਤੋਂ ਜਗਦੀ ਆ ਬੈੜ।
ਤੇ ਤੋਰਾ ਤਾਰਾ ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ, ਥਣ ਲੇਵਾ ਵੀ ਕਮਾਲ ਦਾ, ਬੱਚਾ ਹੀ ਮਗਰ ਬੱਚੀ ਆ ਨਾ, ਬੱਚੀ ਬਹੁਤ ਚੰਗੀ ਆ ਨਾ।
ਹਾਂ ਹਾਂ, ਐਰ ਸ਼ਹਿਰ ਬੱਚੀ ਆ ਬਾਈ ਬਹੁਤ, ਮੈਂ ਕਹਿੰਦਾ ਕਿਆ ਬਾਤ ਆ ਬੱਚੀ, ਠੀਕ ਆ ਨਾ ਗੱਲ।
ਹੂੰ ਸਹੀ ਗੱਲ ਆ, ਸਹੀ।
ਥੋੜੀ ਜਿਹੀ ਕੈਮਰੇ ਤੋਂ ਬੈੜ ਜ਼ਰੂਰ ਡਰਦੀ ਆ, ਹੋਰ ਇੱਕ ਸੌ ਦੇ ਨੋਟ ਦਾ ਉੱਲਾ ਨਹੀਂ ਬਾਈ ਬੈੜ ਦੇ ਵਿੱਚ।
ਹੂੰ ਓਕੇ ਓਕੇ ਓਕੇ।
ਚੋਣ ਚਾਣ ਇਹਦਾ ਵੀ ਦਿਖਾ ਦਾਂਗੇ ਆਪਾਂ, ਆਪਾਂ ਨੂੰ ਕਿਹੜਾ ਕੋਈ ਉਹ ਆ, ਠੀਕ ਆ ਨਾ ਗੱਲ।
ਹੂੰ ਪੰਦਰਾਂ ਲੀਟਰ ਨੈਟ ਤਿਆਰ ਆ ਹੁਣ ਤਾਂ।
ਚੌਦਾਂ ਪੰਦਰਾਂ ਕਿਲੋ ਦੁੱਧ ਬਾਈ ਉਹਦਾ ਡੱਬਾ ਮਾਰ ਕੇ ਲੈ ਜੇ ਬੰਦਾ ਯਾਰ, ਕੰਡਾ ਵੱਟਾ ਸਾਰਾ ਨਾਲ ਲਿਆ ਬੰਦਾ, ਠੀਕ ਆ।
ਹੂੰ ਹੂੰ ਹੂੰ
ਚੌਦਾਂ ਪੰਦਰਾਂ ਕਿਲੋ ਦੁੱਧ ਹੋਊਗਾ ਬੈਠ ਥੱਲੇ, ਠੀਕ ਆ।
ਠੀਕ ਆ। ਹੂੰ
ਐਂ ਜਿਵੇਂ ਮਰਜ਼ੀ ਬੈਠਾ ਰਹੇ, ਇਹਨੂੰ ਵੀ ਕੋਈ ਚੱਕਰ ਨਹੀਂਗਾ।
ਠੀਕ ਆ।
ਥੋੜੀ ਕੈਮਰੇ ਤੋਂ ਜ਼ਰੂਰ ਬੈਠ ਬੈਠੀ ਚੱਕੂਗੀ।
ਹੂੰ ਕੋਈ ਚੱਕਰ ਨਹੀਂ ਬਾਈ।
ਹਾਂ, ਠੰਡੀ ਠੁੰਡੀ ਬਹੁਤ ਆ ਯਾਰ। ਚੋਣ ਇਹਦਾ ਵੀ ਭਾਗਾਂ ਦਾ ਨਿਬੜਦਾ ਯਾਰ, ਕਿਉਂਕਿ ਬਾਈ ਥਣ ਦਾ ਪਸ਼ੂ ਅਸੀਂ ਗਲਤ ਨਹੀਂ ਲੈਂਦੇ, ਅਗਲੇ ਨਾਲੋਂ ਪੈਸੇ ਪਹਿਲਾਂ ਸਾਡੇ ਵੀ ਲਾਏ ਹੁੰਦੇ ਆ।
ਹੂੰ ਹੂੰ ਠੀਕ ਆ। ਹੂੰ ਲੈ ਚਵਾਈ ਚੈੱਕ ਕਰੋ।
ਚੋਣ ਚਾਣ ਦਿਖਾ ਦੀ ਡਾਕਟਰ, ਕਿਆ ਬਾਤ ਆ। ਇਹ ਮੈਂ ਕਹਿੰਦਾ ਲੈ
ਹੂੰ ਚਵਾਈ ਬਹੁਤ ਚੰਗੀ ਆ ਨਾ।
ਚੋਣ ਨਾਲ ਪਸ਼ੂ ਮਾੜਾ ਨਹੀਂ ਲੈਂਦਾ ਮੈਂ, ਚੋਣ ਚਾਣ ਇੱਕ ਨੰਬਰ ਹੋਊਗਾ, ਠੀਕ ਆ ਨਾ ਗੱਲ ਬਾਈ।
ਹੂੰ ਹੂੰ
ਅਸੀਂ ਵੀ ਪਹਿਲਾਂ ਪੈਸੇ ਲਾ ਕੇ ਆਉਣੇ ਆ ਹਨਾ, ਫੇਰ ਵੇਖਦੇ
ਹੂੰ ਚਵਾਈ ਬਹੁਤ ਚੰਗੀ ਆ।
ਮੈਂ ਕਹਿੰਦਾ ਇੱਕ ਨੰਬਰ ਚਵਾਈ ਹੋਊ ਯਾਰ, ਜਿਵੇਂ ਬੰਦਾ ਮਰਜ਼ੀ ਲੈ ਜੇ ਯਾਰ, ਗਰੰਟੀ ਹੋਊਗੀ ਚੋਣ ਦੀ, ਬੰਦਾ ਦੱਸੂਗਾ ਵੀ ਠੀਕ ਆ ਯਾਰ।
ਹੂੰ ਠੀਕ ਆ। ਹੂੰ ਠੀਕ ਆ ਬਾਈ।
ਕੱਦ ਕੁੱਦ ਬਹੁਤ ਆ ਬੈਠਦਾ, ਕੱਦ ਇਹਨਾਂ ਨੂੰ ਵੀ ਸੁੱਖ ਨਾਲ ਚੰਗਾ ਹੈਗਾ।
ਕੱਦ ਵੱਡ ਬਹੁਤ। ਹੂੰ ਤੀਜਾ ਸੂਆ।
ਤੀਜਾ ਸੂਆ ਆਊਗਾ ਬਾਈ।
ਮੁੱਲ ਭਰਾ ਦਾ?
ਮੁੱਲ ਡਾਕਟਰ ਕਰਨ ਨੂੰ ਜਿਹੜਾ ਮਰਜ਼ੀ ਕਰਾ ਲਾ ਬਾਈ, ਸੱਤਰ ਕਰਾ ਲਾ, ਪਝੱਤਰ ਕਰਾ ਲਾ, ਬਾਹਠ ਹਜ਼ਾਰ ਦੀ ਬੈਠ ਦੇਵਾਂਗੇ।
ਹੂੰ ਠੀਕ ਆ, ਬਾਹਠ ਹਜ਼ਾਰ।
ਹਾਂ, ਬਾਹਠ ਹਜ਼ਾਰ ਦੀ ਵੱਛੀ ਦੇਵਾਂਗੇ ਬਸ, ਜੇ ਮਾੜਾ ਮੋਟਾ ਇਹਦਾ ਮਾਣ ਤਾਨ ਜ਼ਰੂਰ ਕਰਾਂਗੇ।
ਠੀਕ ਆ। ਹੂੰ ਬਹੁਤ ਠੀਕ ਆ ਬਾਈ। ਅੱਗੇ ਭਰਾ ਚਾਰ ਨੰਬਰ ਕਿਹੜਾ ਸੂਆ ਸੂੰਦੀ ਹੈ?
ਇਹ ਡਾਕਟਰ ਆਪਣੇ ਯਾਰ ਮਿੱਤਰ ਬੰਦੇ ਤੋਂ ਹੀ ਆਈ ਹੈਗੀ।
ਹੂੰ ਹੂੰ
ਸੂਆ ਦੂਜਾ ਬਾਈ, ਪਲੂਣ ਦਾ ਬਾਈ ਤੇਈ ਕਿਲੋ ਦੁੱਧ ਦਾ ਰਿਕਾਰਡ ਆ।
ਠੀਕ ਆ।
ਹਜੇ ਵੱਛੀ ਦਾ ਢਿੱਲਾਂ ਬਹੁਤ ਆ ਬਾਈ।
ਹੂੰ ਕਿੰਨੇ ਕੁ ਦਿਨਾਂ ਦੀ ਕੱਚੀ ਆ?
ਹਜੇ ਬਾਈ ਡਾਕਟਰ ਅੱਜ ਤਰੀਕ ਹੋ ਗਈ ਮੰਨ ਕੇ ਚੱਲ ਅਠਾਰਾਂ, ਠੀਕ ਆ, ਅਠਾਈ ਤਰੀਕ ਨੂੰ ਬਾਈ ਇਹਦੇ ਦਿਨ ਪੈਂਡਿੰਗ ਆ।
ਹੂੰ ਹੂੰ ਠੀਕ ਆ।
ਦਸ ਦਿਨ ਬੈਠਦੇ ਊਂ ਪੈਂਡਿੰਗ ਪਏ ਆ, ਦੋ ਚਾਰ ਦਿਨ ਵੱਧ ਘੱਟ ਲੈ ਜੇ ਬਾਈ, ਉਹਦੇ ਵਿੱਚ ਆਪਾਂ ਉਹ ਕਹਿ ਨਹੀਂ ਸਕਦੇ।
ਠੀਕ ਆ ਜੀ। ਓਕੇ ਬਾਈ।
ਠੀਕ ਹੈ ਨਾ, ਕਈ ਵਾਰ ਪਸ਼ੂ ਛਿਲਕ ਕੇ ਵੀ ਸੂ ਪੈਂਦਾ, ਪਰ ਬੈਠ ਨੇ ਜੀ ਜੂ ਬਹੁਤ ਲਾਇਆ।
ਹੂੰ ਹੂੰ ਕੱਦ ਬਹੁਤ ਆ ਹਨਾ ਬੈੜ ਦਾ।
ਕੱਦ ਕੁੱਦ ਵੇਖ ਕਿੱਡਾ, ਠੀਕ ਹੈ ਨਾ ਗੱਲ, ਨਾ ਵਾਲਾ ਸਾਢੇ ਚਾਰ ਪੰਜ ਫੁੱਟ ਦੇ ਨੇੜੇ ਕੱਦ ਹੋਊਗਾ ਬੈਠ ਦਾ।
ਸਹੀ ਗੱਲ। ਹੂੰ
ਠੰਡੀ ਠੁੰਡੀ ਬਹੁਤ ਆ। ਇਹ ਤਾਂ ਬਾਈ ਯਾਰ ਚੀਪਾ ਹੀ ਗੂੰਦ ਵਰਗਾ ਲਾਉਂਦਾ ਲੈ,
ਓਕੇ। ਹੂੰ ਸਹੀ ਗੱਲ।
ਇਹ ਤਾਂ ਗੂੰਦ ਹੀ ਮਾਰਦੀ ਆ ਬੈੜ।
ਠੀਕ ਆ।
ਠੀਕ ਹੈ ਨਾ ਗੱਲ, ਚੀਪਾ ਬੈਠ ਦੇ ਗੂੰਦ ਵਰਗਾ ਆਉਂਦਾ, ਜਿਵੇਂ ਮਰਜ਼ੀ ਬੰਦਾ ਲੈ ਜਾ ਲੈ।
ਹੂੰ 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 ਸਹੀ ਗੱਲ ਆ।
ਇਹ ਤਾਂ ਕੱਚਾ ਚੀਪਾ ਵੱਛੀ ਮਾਰਦੀ ਹੈਗੀ, ਜਿਵੇਂ ਮਰਜ਼ੀ ਚਾਰ ਦਿਨਾਂ ਨੂੰ ਬੰਦਾ ਸਾਂਭ ਲੇ, ਉਧਰ ਮੁੱਲ ਹੋਰ ਹੋਊ ਬਾਈ, ਅੱਜ ਮੁੱਲ ਹੋਰ ਹੋਊਗਾ।
ਹੂੰ ਓਕੇ। ਹੂੰ ਠੀਕ ਆ।
ਠੀਕ ਹੈ ਨਾ ਗੱਲ, ਕਿਉਂਕਿ ਕਰੀਬੀ ਦਾ ਹੋਰ ਕੁਛ ਹੋਣਾ ਤੇ ਕੱਚੇ ਦਾ ਹੋਰ ਕੁਛ ਹੋਣਾ।
ਹੂੰ ਹੂੰ ਠੀਕ ਆ।
ਠੀਕ ਆ, ਹੌਲੀ ਤੁਰੀ।
ਫੇਸ ਬਿਊਟੀ ਚੰਗੀ।
ਕੱਦ ਕੁੱਦ ਬਹੁਤ ਆ, ਜਾਨ ਜੂਨ ਬਹੁਤ ਆ ਵੱਛੀ ਦੀ, ਜਿੰਨੀ ਵੀ ਕਹਦੇ।
ਹੂੰ ਵੱਡਾ ਕੱਦ ਹਨਾ, ਰਾਜੀ ਰੂਜੀ ਚੰਗੀ।
ਮੈਂ ਕਹਿੰਦਾ ਕਿਆ ਬਾਤ ਆ, ਠੰਡੀ ਇਹ ਵੀ ਬਹੁਤ ਆ, ਭਲਾਂ ਦੀ ਐਂ ਖੜਾ ਰਿਹਾ ਯਾਰ, ਕੋਈ ਚੱਕਰ ਨਹੀਂਗਾ, ਐਂ ਖੜ ਕੇ ਬੈਠਦੀ ਜਿਵੇਂ ਮਰਜ਼ੀ ਉਹ ਕਰੀ ਚੱਲ, ਕੋਈ ਐ ਪ੍ਰੋਬਲਮ ਨਹੀਂ।
ਹੂੰ ਲੈ ਰੱਸਾ ਸੜ ਤੇ ਬਾਈ ਕਹਿੰਦਾ ਧੌਣ ਤੇ ਜਿਵੇਂ ਮਰਜੀ ਬਾਈ ਕਹਿੰਦਾ।
ਕੱਦ ਕੁੱਦ ਬਹੁਤ ਆ ਬੈਠਦਾ, ਮੇਰੇ ਬਾਈ ਮੋਢੇ ਤੱਕ ਆਉਂਦੀ ਆ ਲੈ ਆਰਾਮ ਨਾਲ, ਜਿਵੇਂ ਮਰਜ਼ੀ ਆ, ਜੇ ਪੋਲਾ ਲੋਲਾ ਡਰ ਪਿਆ ਲੈ, ਕੋਈ ਚੱਕਰ ਹੀ ਨਹੀਂਗਾ ਬੈਠ ਨੂੰ।
ਸਹੀ ਗੱਲ। ਹੂੰ ਹੂੰ ਸਹੀ ਗੱਲ ਆ, ਸਹੀ ਗੱਲ ਆ।
ਹਜੇ ਬਾਈ ਇੰਨਾ ਕੁਛ ਕਰਕੇ ਬੈਠ ਨੇ ਸੂਣਾ, ਹੁਣ ਬਾਈ ਦਸ ਦਿਨ ਸਾਂਭਣੀ ਵੀ ਆ, ਜੇ ਕੋਈ ਬੰਦਾ ਸਾਂਭ ਲੂਗਾ, ਬੰਦਾ ਵੇਚਣ ਵਾਲਾ ਲੇਵੇ ਰੋਟੀ ਵੱਛੀ ਦੇਊਗੀ ਯਾਰ।
ਹੂੰ ਹੂੰ ਠੀਕ ਆ ਬਾਈ।
ਠੀਕ ਆ, ਕੱਦ ਕੁੱਦ ਬਹੁਤ ਚੰਗਾ, ਮੂੰਹ ਮਾ ਬਹੁਤ ਸੋਹਣਾ ਬੈਠਦਾ।
ਹੂੰ ਠੀਕ ਆ ਭਰਾ।
ਦੁੱਧ ਵੀ ਬੈਠ ਕਿ ਯਾਰ ਚੌਵੀ ਪੱਚੀ ਕਿਲੋ ਦੁੱਧ ਬੈਠ ਖੁੱਲਾ ਪਾਊਗੀ ਜਿਵੇਂ ਮਰਜੀ।
ਹੂੰ ਤਿਆਰੀ ਚੰਗੀ ਆ ਬਰਡ ਦੀ, ਕੱਚੀ ਜ਼ਰੂਰ ਆ ਬਈ, ਬਣੂਗੀ ਬਹੁਤ, ਕਿਉਂ ਜਦੋਂ ਤਿਆਰੀ ਚੰਗੀ ਆ ਤਾਂ ਲੇਬਰ।
ਤੋਰਾ ਤਾਰਾ ਬਹੁਤ ਚੰਗਾ ਵੱਛੀ ਦਾ, ਬੰਨ ਨਾਲ ਤਾਂ ਰਿਕਾਰਡ ਤੋੜ ਦਿੰਦੇ। ਆਪਣੀ ਦੇਖੀ ਵੀ ਆ ਯਾਰ ਬਾਈ, ਸੌ ਪਰਸੈਂਟ ਮੇਰੇ ਫੋਨ 'ਚ ਸ਼ਾਇਦ ਇਹਦੀ ਵੀਡੀਓ ਵੀ ਹੋਵੇ ਪਹਿਲਾਂ ਵਾਲੀ, ਉਹ ਵੀ ਦਿਖਾ ਦਾਂਗੇ, ਪਰ ਮੇਰੀ ਦੇਖੀ ਭਾਲੀ ਆਪਣੇ ਜੇ ਲਿਆਜੀ ਮੁੰਡੇ ਤੋਂ ਹੀ ਆਈ ਹੈ ਬੈੜ।
ਓਕੇ ਓਕੇ ਠੀਕ ਆ ਬਾਈ। ਮੁੱਲ ਕੀ ਆ ਬਾਈ ਇਹਦਾ?
ਮੁੱਲ ਡਾਕਟਰ ਅੱਜ ਕਰਾਉਣਾ, ਮੁੱਲ ਕਰਾਉਣਾ ਜਿਹੜਾ ਮਰਜ਼ੀ ਕਰਾ ਲੇ ਬੰਦਾ, ਠੀਕ ਹੈ ਨਾ।
ਹੂੰ ਠੀਕ ਆ ਭਰਾ।
ਜਿੱਦਣ ਦਾ ਤਿਆਰ ਹੋਊਗੀ ਬਾਈ ਉਦਣ ਮੁੱਲ ਮੈਂ ਆਪਦਾ ਕਰੂੰਗਾ, ਠੀਕ ਹੈ ਨਾ।
ਠੀਕ ਆ। ਹੂੰ
ਅੱਜ ਬੈੜ ਛਿਆਹਠ ਹਜ਼ਾਰ ਦੀ ਦੇਣੀ ਆ ਬਾਈ, ਮੁੱਲ ਸੱਤਰ ਕਰਾ ਲਾ, ਪਝੱਤਰ ਕਰਾ ਲਾ, ਛਿਆਹਠ ਹਜ਼ਾਰ ਦੀ ਵੱਛੀ ਦੇਊਂਗਾ।
ਠੀਕ ਆ, ਮਾਨ ਤਾਨ ਹੋ ਜੂ। ਜਮਾ ਜਾਇਜ਼ ਰੇਟ ਛਿਆਹਠ ਹਜ਼ਾਰ ਰੁਪਈਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋਊ।
ਲੈ ਮੈਂ ਕਹਿੰਦਾ ਜੇ ਮਰਜ਼ੀ ਯਾਰ, ਇਹ ਤਾਂ ਕੁਝ ਵੀ ਨਹੀਂ ਬੈਠ ਥੱਲੇ।
ਥਣ ਲੇਵਾ ਕਮਾਲ ਆ, ਕੱਲਾ ਕੱਲਾ ਥਣ, ਢਿੱਲਾਂ ਦੇਖੋ, ਢਿੱਲਾਂ ਵੀ ਬਹੁਤ ਪਈਆਂ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਪਰ।
ਹਾਂ, ਜਾਨ ਜੂਨ ਬਹੁਤ ਆ ਬੈੱਡ ਦੇ ਵਿੱਚ, ਹਜੇ ਮਿਟਦੀ ਨਹੀਂਗੀ।
ਹੂੰ ਸਹੀ।
ਜਾਨਵਰ ਸਾਰੇ ਚੰਗੇ ਆ, ਬਸ ਇਹਦੇ ਤੇ ਗੂਗਲ ਪੇ ਨੰਬਰ ਚੱਲਦਾ ਆਪਣਾ, ਠੀਕ ਹੈ ਨਾ ਗੱਲ।
ਹੂੰ ਠੀਕ ਆ ਬਾਈ। ਹੂੰ
ਸਾਰੀਆਂ ਭਾਗਾਂ ਵਾਲੀਆਂ ਬਹੁਤ ਚੰਗੀਆਂ ਵੱਛੀਆਂ।
ਠੀਕ ਆ ਬਾਈ, ਧੰਨਵਾਦ ਬਾਈ।